ਸਿੱਧਾ ਪੰਜਾਬੀ 'ਚ ਲਿਖਿਆ ਜਾਊਗਾ, ਰਜਿਸਟਰੀਆਂ ਪੰਜਾਬੀ 'ਚ ਲਿਖੀਆਂ ਜਾਣਗੀਆਂ, ਸਿੰਪਲ ਭਾਸ਼ਾ 'ਚ, ਸੌਖੀ ਭਾਸ਼ਾ 'ਚ ਰਜਿਸਟਰੀਆਂ ਲਿਖੀਆਂ ਜਾਣਗੀਆਂ। ਜਿੱਥੋਂ ਮਰਜ਼ੀ ਚਾਹੇ ਕਿਸੇ ਦੁਕਾਨਦਾਰ ਤੋਂ ਪੜ੍ਹਵਾ ਲਿਓ ਵੀ ਕੀ ਲਿਖਿਆ ਹੋਇਆ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ, ਉਰਦੂ ਲਿਖੀ ਹੁੰਦੀ ਵਿੱਚ, ਬਾ ਹੁਕਮ, ਬਾ ਰਕਬਾ, ਬਾ ਵਸੂਲ, ਬਾ ਪਤਾ ਨਹੀਂ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਲਿਖ ਦਿੰਦੇ, ਪਤਾ ਹੀ ਨਹੀਂ ਲੱਗਦਾ ਇਹ ਰਜਿਸਟਰੀ ਕੀਤੀ ਹੈ, ਕੀ ਕੀਤਾ ਸਾਡਾ। ਸਾਡਾ ਦੇਸ਼ ਹੈ, ਇਹਨੂੰ ਦੇਸ਼ ਪੰਜਾਬ ਕਹਿੰਦੇ ਆ, ਤਾਂ ਪੰਜਾਬੀ 'ਚ ਲਿਖੋ। ਕਿਸੇ ਨੇ ਅੰਗਰੇਜ਼ੀ 'ਚ ਲਿਖਾਉਣੀ, ਅੰਗਰੇਜ਼ੀ 'ਚ ਲਿਖਾ ਸਕਦਾ ਹੈ, ਹਿੰਦੀ 'ਚ ਲਿਖਾਉਣੀ, ਹਿੰਦੀ 'ਚ ਲਿਖਾ ਸਕਦਾ, ਪਰ ਪੰਜਾਬੀ ਸਭ ਤੋਂ ਪਹਿਲਾਂ। ਇਸ ਕਰਕੇ ਪਹਿਲਾਂ ਤਹਿਸੀਲਾਂ ਦੀ ਖੱਜਲ ਖੁਆਰੀ ਘਟਾਈ ਤੇ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ। ਅੱਜ 52,000 ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ। ਸਰਕਾਰੀ ਨੌਕਰੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਸਰਕਾਰੀ ਨੌਕਰੀ ਹੈ ਜੀ, ਸਰਕਾਰੀ। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਹੱਥ ਖੜਾ ਕਰ ਦਿਓ। ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ ਸਿਫਾਰਿਸ਼। ਇੱਕ ਘਰ 'ਚ ਤਿੰਨ ਨੌਕਰੀਆਂ।
ਤਿੰਨ ਨੌਕਰੀਆਂ ਇੱਕ ਪਰਿਵਾਰ 'ਚ ਲੱਗੀ ਮੇਰੇ ਵਾਸਤੇ।
68 ਨੰਬਰ ਵਾਰਡ 'ਚ ਇੱਕ ਘਰ 'ਚ ਤਿੰਨ ਨੌਕਰੀਆਂ। ਦੇਖੋ, ਪਹਿਲਾਂ 75 ਸਾਲ 'ਚ ਇੱਕ ਨੌਕਰੀ ਵੀ ਨਹੀਂ, ਹੁਣ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲ ਰਹੀਆਂ। ਕਿਉਂਕਿ ਤੁਹਾਡੇ, ਅੱਛਾ, ਬੇਟੇ ਨੂੰ ਜੇਈ ਲੱਗਿਆ। ਨੰਬਰਾਂ ਨਾਲ ਪਾਸ ਕਰਕੇ ਆ ਜਾਓ, ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੇ ਕੋਈ ਨੌਕਰੀ ਦੇਣ ਨੂੰ। ਨੰਬਰ ਲੈ ਆਓ, ਚਾਹੇ ਭੈਣ ਭਾਈ ਸਕੇ ਨੇ। ਇਹ ਦੁਨੀਆ ਜਿਹੜੀ ਹੈ ਨਾ, ਇਹ ਮੰਨਦੀ ਨਹੀਂ ਕਦੇ। ਆ ਜਿਹੜੇ ਵਿਰੋਧੀ ਧਿਰ ਵਾਲੇ ਆ, ਮੈਂ ਤਾਂ ਇਹੀ ਕਹੂੰਗਾ कि अंधे निकाल रहे हैं नुक्स मेरे किरदार में, अंधे निकाल रहे हैं नुक्स मेरे किरदार में, और बहरों को शिकायत है मैं गलत बोलता हूं। ਜਿਨ੍ਹਾਂ ਨੂੰ ਸੁਣਦਾ ਨਹੀਂ, ਉਹ ਕਹਿੰਦੇ ਗਲਤ ਬੋਲਦਾ, ਜਿਨ੍ਹਾਂ ਨੂੰ ਦਿਖਦਾ ਨਹੀਂ, ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ। ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ, ਬੋਲੀ ਜਾਣ ਦਿਓ। ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲਣਾ। ਪਬਲਿਕ ਸਭ ਜਾਣਦੀ ਹੈ, ਲੋਕ ਸਭ ਜਾਣਦੇ ਨੇ। ਆ ਹੁਣ ਪਾਣੀਆਂ ਦਾ ਪਿਆ ਸੀ ਰੌਲਾ ਨੰਗਲ, ਮੈਂ ਸੌਰੀ, ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਘਾਟਨ ਕਰਨ, ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲ੍ਹਣ ਚੱਲੇ ਨੇ BBMB ਵਾਲੇ। ਮੈਂ ਕਿਹਾ ਚਲੋ ਇੱਧਰ ਨੂੰ ਮੋੜ ਲੈਂਦੇ ਆ, ਉੱਧਰ ਨੂੰ ਮੋੜੇ, ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਹੈ। ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ। 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ। ਸੋ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜੇ ਹਾਂ, ਮਾਨਯੋਗ ਅਦਾਲਤ ਦੇ ਵਿੱਚ ਲੜੇ ਹਾਂ, ਤਰਕਾਂ ਨਾਲ ਲੜੇ ਹਾਂ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਹਾਂ, ਕੋਈ ਐਸੀ ਗੱਲ ਨਹੀਂ। ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ। ਮੁੱਦਾ ਕਿਹਨੇ ਛੇੜਿਆ ਜੀ? ਆ ਇੱਕ ਇੱਥੋਂ ਤੋਂ ਤੁਸੀਂ ਹਰਾ ਕੇ ਭੇਜਿਆ, ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਿਨਿਸਟਰ ਬਣਾਤਾ। ਪਹਿਲਾਂ ਤੁਹਾਡਾ ਐਮਪੀ ਰਿਹਾ ਬਿੱਟੂ, ਉਹ ਪਤਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦਾ, ਹਜੇ ਵੀ ਐਂ ਪੁੱਛਣ ਲੱਗ ਜਾਂਦਾ ਹੁੰਦਾ ਵੀ ਇਹ ਕਾਂਗਰਸ ਵੱਲੋਂ ਬੋਲ ਰਿਹਾ ਜਾਂ ਕਿੱਧਰੋਂ ਬੋਲ ਰਿਹਾ ਇਹ, ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਢਤੀਆਂ, ਬੀਜੇਪੀ ਨੂੰ ਗਾਲਾਂ ਕੱਢਦੇ ਕੱਢਦੇ, ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ। ਤੜਕੇ ਮੈਨੂੰ ਗਾਲਾਂ ਕੱਢਣ ਲੱਗ। ਯਾਰ ਮੈਂ ਵਿਗਾੜਿਆ ਕੀ ਹੈ ਭਰਾ? ਮੈਨੂੰ ਦੱਸ ਦੇ, 1 ਰੁਪਈਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ। 3.5 ਸਾਲ ਹੋ ਗਏ, ਨਹੀਂ ਤਾਂ 3.5 ਸਾਲ ਹੋ ਗਏ, 3500 ਕਰੋੜ ਰੁਪਇਆ ਇਕੱਠਾ ਕਰ ਲੈਂਦੇ ਨੇ, ਪਰ 1 ਰੁਪਈਏ ਦਾ ਤਾਂ ਮੇਰੇ ਤੇ ਲਾ ਦਿਓ ਇਲਜ਼ਾਮ ਵੀ 3.5 ਸਾਲਾਂ 'ਚ ਆਹ 1 ਰੁਪਈਆ ਖਾ ਗਿਆ ਭਗਵੰਤ ਮਾਨ। ਹੋਰ ਕੋਈ ਗੱਲ ਹੈ ਨਹੀਂ। ਇਹ ਜੀ ਐਂ ਕਰਦੇ ਆ, ਐਂ ਕਰਦੇ ਆ, ਕੱਢ ਕਰੀ ਜਾਣਾ, ਆਪਾਂ ਨੇ ਕੀ ਲੈਣਾ, ਛੱਡੋ ਪਰੇ। ਸੋ ਇਸ ਕਰਕੇ ਇੱਥੇ ਸਾਰੇ ਧਰਮਾਂ ਦੇ ਲੋਕ ਖੜੇ ਆ, ਕੋਈ ਸਰੋਪਾ ਦੇ ਰਿਹਾ, ਕੋਈ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਦੇ ਰਿਹਾ, ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਹੇ ਆ, ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ। ਮਤਲਬ ਅਸੀਂ ਤਾਂ ਇਕੱਠੇ ਆ। ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ। ਇੱਕ ਵਾਰੀ ਪਾਰਲੀਮੈਂਟ 'ਚ ਮੈਂ ਐਮਪੀ ਸੀ, ਉਸ ਵੇਲੇ ਡਿਬੇਟ ਚੱਲ ਰਹੀ ਸੀ, ਆਹ ਸਮਾਜ ਆਏਂ ਆ, ਆਹ ਸਮਾਜ ਆਏਂ ਆ, ਆਹ ਫਲਾਨਾ ਆ, ਆਹ ਫਲਾਨਾ ਆ। ਮਤਲਬ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਵਾਲਾ ਕਾਨੂੰਨ, ਉਹਦੀ ਡਿਬੇਟ ਚੱਲ ਰਹੀ ਸੀ। ਕਾਫੀ ਲੰਬੀ ਹੋ ਗਈ ਡਿਬੇਟ, ਰਾਤ ਦੇ 10 ਵੱਜ ਗਏ। ਤਾਂ ਮੈਂ ਵੀ ਹੱਥ ਖੜਾ ਕਰਤਾ ਵੀ ਮੈਂ ਬੋਲੂੰਗਾ ਜੀ। ਮੈਂ ਇਕੱਲਾ ਹੀ ਸੀ ਉਦੋਂ ਸੰਗਰੂਰ ਤੋਂ। ਤਾਂ ਹੁਣ ਚਾਹੇ ਇਕੱਲਾ ਹੀ ਹੋਵਾਂ, ਇੱਕ ਪਾਰਟੀ ਤਾਂ ਟਾਈਮ ਦੇਣਾ ਹੀ ਪਊਗਾ। ਸਪੀਕਰ ਸਾਹਿਬ ਕਹਿੰਦੇ ਵੀ ਨਹੀਂ, छोटी पार्टियों को नहीं, ਬਿੱਲ ਪਾਸ ਕਰਨਾ ਹੈ। ਮੈਂ ਕਿਹਾ ਜੀ 30 ਸਕਿੰਟ। ਕਹਿੰਦੇ 30 ਸਕਿੰਟ? ਮੈਂ ਕਿਹਾ ਹਾਂਜੀ। 30 सेकंड में क्या बोलोगे? ਮੈਂ ਕਿਹਾ ਠੀਕ ਹੈ ਸਰ, ਫਿਰ 20 ਸਕਿੰਟ। ਕਹਿੰਦੇ 20 ਸੈਕਿੰਡ? ਮੈਂ ਕਿਹਾ ਹਾਂਜੀ।
बोलोगे? मैं कहा, उनके 2-2 घंटे के भाषण, मेरे 20 सेकंड। चलो ठीक है, आपका समय शुरू होता है अब, ਔਰ ਨਾਲੇ ਘੜੀ ਦੇਖਣੀ। ਮੈਂ ਕਿਹਾ, ਬਹੁਤ ਬਹੁਤ ਸ਼ੁਕਰੀਆ ਸਪੀਕਰ ਸਾਹਿਬ, ਮੈਂ ਤਾਂ ਇੰਨਾ ਹੀ ਕਹਿਣਾ ਹੈ कि लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਮੈਨੂੰ ਕਹਿੰਦੇ 12 ਸਕਿੰਟ। Thank you ਭੈਣੇ, thank you ਭੈਣੇ। ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ। ਮੈਂ ਕਿਹਾ ਜੀ, 8 ਸੈਕਿੰਡ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ। ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ, ਨਹੀਂ ਤਾਂ ਦੇਈ ਜਾਓ 2.5 ਘੰਟੇ ਭਾਸ਼ਣ। ਲੋਕ ਉਬਾਸੀਆਂ ਲੈ ਲੈ ਕੇ ਤੁਰ ਜਾਂਦੇ ਆ। ਕਈ ਵਾਰੀ ਇਕੱਲਾ ਟੈਂਟ ਵਾਲਾ ਹੀ ਰਹਿ ਜਾਂਦਾ ਵੀ ਭਾਈ ਉਹ ਸੀ ਨਾ ਵੀ ਕਵੀ ਸੰਮੇਲਨ ਚੱਲਦਾ ਸੀ, ਸਾਰੇ ਹੀ ਉੱਠ ਕੇ ਚਲੇ ਗਏ। ਜਦੋਂ ਇਹ ਕਵੀ ਕਵਿਤਾ ਪੜ੍ਹ ਰਿਹਾ ਸੀ, ਇੱਕੋ ਹੀ ਬੰਦਾ ਰਹਿ ਗਿਆ। ਉਹ ਕਹਿੰਦਾ, ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ, ਬਸ ਸੁਣਨ ਵਾਲਾ ਤਾਂ ਇੱਕੋ ਹੀ ਚਾਹੀਦਾ ਹੁੰਦਾ ਹੈ। ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਕਵਿਤਾ ਸਮਝ ਰਿਹਾ। ਉਹ ਕਹਿੰਦਾ, ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ, ਮੈਂ ਤਾਂ ਟੈਂਟ ਵਾਲਾ, ਤੁਸੀਂ ਜਾਓਗੇ ਤਾਂ ਮੈਂ ਆਪਦਾ ਸਪੀਕਰ ਸਪਾਕਰ ਸਾਰਾ ਖੋਲ ਲਾਂ ਮੈਂ, ਉਹਦਾ ਕੋਈ ਫਾਇਦਾ ਨਹੀਂ ਜੀ।
ਉਹ ਹਿਸਾਬ ਹੈ, ਚਵਾਨੀ ਦੀ ਕੁੱਕੀ ਰੁਪਈਏ ਵਾਲਾ ਬੰਦ ਖਾ ਗਿਆ।
ਉਹ ਤੁਹਾਨੂੰ ਜ਼ਿਆਦਾ ਪਤਾ ਲੁਧਿਆਣੇ ਦੀ ਜਨਤਾ ਨੂੰ।
ਮੈਂ ਕਾਂਗਰਸੀ ਜੀ ਕੱਟੜ ਉਹਨਾਂ ਦੇ ਕੰਮਾਂ ਨੂੰ ਦੇਖ।
ਨਹੀਂ, ਨਹੀਂ, ਵਧੀਆ। ਨਹੀਂ, ਨਹੀਂ, ਮੈਂ ਦੇਖੋ, ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾਂ ਅਕਾਲੀ ਹੋਈ ਸੀ। ਹੁਣ ਜਿਹੜੇ ਨਵੀਂ ਪਾਰਟੀ ਚ ਆਏ ਨੇ, ਕੋਈ ਨਾ ਕੋਈ ਕਿਧਰੋਂ ਕੋਈ ਕੰਮ ਦੇਖ ਕੇ, ਕੋਈ ਨੀਅਤ ਦੇਖ ਕੇ, ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ, welcome ਹੈ। ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ, ਜਿਹੜੇ ਬੀਜੇਪੀ ਚ ਵੀ ਨੇ, ਕੌਂਸਲਰ ਨੇ, ਮੈਨੂੰ ਮਿਲੇ ਕੌਂਸਲਰ ਬੀਜੇਪੀ ਦੇ, ਇੱਥੇ ਵੀ ਕੌਂਸਲਰ ਕਈ ਖੜੇ ਆਪਣੇ, ਕਈ ਹਾਰ ਵੀ ਗਏ, ਥੋੜ੍ਹੀਆਂ ਵੋਟਾਂ ਤੋਂ ਰਹਿ ਗਏ, ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ। ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ, ਕਿਉਂਕਿ ਕੌਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ। ਲੋਕਲ ਐਮਐਲਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕੌਂਸਲਰ ਦੀ, ਆਪਦੇ ਵਾਰਡ ਦੀ। ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ। ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ 'ਚੋਂ ਆਪਾਂ ਨੂੰ ਘੱਟ ਵੋਟਾਂ ਪਈਆਂ, ਦੋ ਪੁਲੀਆਂ ਹੀ ਪੱਟ ਦੋ, ਦੋ ਪੁਲੀਆਂ ਪੱਟ ਕੇ ਕਹਿ ਦੋ, ਜਾਓ ਭੱਜੋ, ਝਾੜੂ ਵਾਲਿਆਂ ਤੋਂ ਬਣਵਾਓ ਫਿਰ। ਲੈ, ਐਂ ਕਰਦੇ ਸੀ ਪਹਿਲਾਂ, ਮੈਂ ਨਹੀਂ ਕਰਦਾ ਏਦਾਂ। ਮੈਂ ਕਹਿਣਾ ਕੋਈ ਗੱਲ ਨਹੀਂ, ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ 'ਚ ਕਮੀ ਰਹਿ ਗਈ ਹੋਊਗੀ, ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ, ਅਗਲੀ ਵਾਰ ਕਰ ਲਵਾਂਗੇ, ਕਿਹੜਾ ਕੁੰਭ ਦਾ ਮੇਲਾ, ਆ ਜਾਣ। ਸੋ ਇਸ ਕਰਕੇ ਮੈਂ ਲੁਧਿਆਣਾ, ਕਿਉਂਕਿ ਮੇਰੀ ਕਰਮ ਭੂਮੀ ਰਿਹਾ, ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1997 ਤੱਕ 4-5 ਸਾਲ ਮੈਂ ਇੱਥੇ ਰਿਹਾ। ਫਿਰ ਮੋਹਾਲੀ ਚਲੇ ਗਏ ਸੀ, ਫਿਰ ਪਟਿਆਲੇ ਤੇ ਬਾਅਦ ਚ ਫਿਰ ਮੋਹਾਲੀ ਆ ਗਏ ਸੀ। ਉਹ ਤੋਂ ਬਾਅਦ ਹੁਣ ਤੁਸੀਂ ਇੱਕ ਇਸ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂ 'ਚ ਕਰਦਾ ਸੀ, ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ, ਜੋ ਮੈਂ ਕੈਸਟਾਂ 'ਚ ਕਹਿੰਦਾ ਸੀ। ਤੁਸੀਂ ਸੀਡੀਆਂ ਸੁਣ ਲਿਓ ਮੇਰੀਆਂ ਪੁਰਾਣੀਆਂ, ਕੱਲੀ ਕੁਲਫੀ ਗਰਮਾ ਗਰਮੀ ਸੁਣ ਲਿਓ, ਉਹ ਸਾਰਾ ਕੁਝ ਕੱਲੀ ਉਹਦੇ ਵਿੱਚ ਹੀ ਹੈ, 2-3 ਮਿੰਟ 'ਚ ਹੀ ਹੈ। ਵੀ ਜਿੱਥੇ ਡੀਪੂਆਂ ਵਾਲੇ ਬੜੇ ਬੜੇ ਢੋਲ ਖਾ ਜਾਂਦੇ ਨੇ, ਜਿੱਥੇ ਹਾਕੀ ਵਾਲੇ 20-20, 25-25 ਗੋਲ ਖਾ ਜਾਂਦੇ ਨੇ, ਜਿੱਥੇ ਬਿਜਲੀ ਵਾਲੇ ਬੜੇ ਬੜੇ ਪੋਲ ਖਾ ਜਾਂਦੇ ਨੇ, ਉੱਥੇ ਕਾਹਦੀ ਸ਼ਰਮ ਆ ਕੁਲਫੀ ਗਰਮਾ ਗਰਮ, ਹਨਾ? ਉਹ ਸਾਰਾ ਕੁਝ ਉਸੇ 'ਚ ਹੀ ਹੈ। ਕੱਲ ਮੈਨੂੰ ਕਿਸੇ ਨੇ ਭੇਜਿਆ, ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ ਜੀ, 2.5 2.5 ਮਿੰਟ, ਹੈਨਾ? ਵੀ ਜਿੱਥੇ ਸਕੂਲ ਚੱਲ ਸਕਦੇ ਨੇ ਬਿਨਾਂ ਮਾਸਟਰਾਂ ਦੇ, ਤੇ ਹਸਪਤਾਲ ਚਲੀ ਜਾਂਦੇ ਨੇ ਬਿਨਾਂ ਡਾਕਟਰਾਂ ਦੇ, ਉਹ ਉੱਥੇ ਕਾਹਦੀ ਸ਼ਰਮ, ਫਿਰ ਕੁਲਫੀ ਗਰਮਾ ਗਰਮ। ਆਹੀ ਤਾਂ ਹੈਗਾ ਸੀ, 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ। ਹੁਣ ਸਕੂਲਾਂ 'ਚ ਵੀ ਮਾਸਟਰ ਆ, ਮਹੱਲਾ ਕਲੀਨਿਕਾਂ 'ਚ ਵੀ ਤੇ ਹਸਪਤਾਲਾਂ 'ਚ ਵੀ ਡਾਕਟਰ ਆ। ਔਰ ਪੜ੍ਹਾਵਾਂਗੇ ਬੱਚਿਆਂ ਨੂੰ, ਯੂਪੀਐਸਸੀ ਸੈਂਟਰ ਖੋਲਿਆ ਜਾਊਗਾ ਲੁਧਿਆਣੇ 'ਚ। ਗਰੀਬਾਂ ਦੇ ਬੱਚੇ ਵੀ ਸਾਰੇ, ਜਨਰਲ ਵੀ ਸਾਰੇ, ਆਈਏਐਸ, ਆਈਪੀਐਸ, ਯੂਪੀਐਸਸੀ ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ 8 ਖੋਲ੍ਹਣੇ ਆ, ਚੋਂ ਲੁਧਿਆਣਾ ਇੱਕ ਉਹਦੇ ਵਿੱਚੋਂ ਹੈ। ਸੋ ਯੂਪੀਐਸਸੀ ਦੀ ਤਿਆਰੀ ਕਰੀਏ, ਅਫਸਰ ਬਣ ਕੇ ਨਿਕਲੀਏ। ਆਈਲੈਟਸ ਕਰੀ ਜਾਂਦੇ ਆ, ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਂਦੇ ਆ। ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ, ਉਹ ਇੱਧਰ ਨੂੰ ਕੱਢ ਦਿੰਦੇ ਆ। ਕਿੱਥੋਂ ਦੇ ਕਿਤੇ ਦੇ ਰਹਿ ਨਹੀਂ ਰਹੇ। ਆਪਾਂ ਆਪਦੀ ਧਰਤੀ ਨੂੰ ਪਿਆਰ ਕਰਕੇ, ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਆਹ ਸੁਖਦੇਵ ਦੀ ਧਰਤੀ ਹੈ। ਸੋ ਸਾਡੇ ਕੋਲੇ ਐਡੀ ਐਡੀ ਬਲੈਸਡ, ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ।